ਲੈ ਨੂੰ ਕਹਿ
ਹੈਂ?
ਨਹੀਂ, ਉਹ ਸਿੱਧਾ ਸਿੱਧਾ ਬਾੜ, ਸਿੱਧਾ ਬਾੜ, ਸਿੱਧਾ ਬਾੜ ਦੇ, ਸਿੱਧਾ ਯਾਰ, ਸਿੱਧਾ ਬਾੜ ਦੇ ਨਾ ਯਾਰ ਗੁੱਸਾ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ। ਹੁਣ ਟਰੈਕਟਰ ਮੂਹਰੇ ਕਰਦੇ ਭੈਣ।
ਟਰੈਕਟਰ ਮੂਹਰੇ ਕਰਦੇ।
ਖਿੱਚ ਖਿੱਚ ਖਿੱਚ।
ਕਹਿੰਦੇ ਚੋਰ ਆ, ਮੂਹਰੇ ਕਰਦੇ।
ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਭੈਣ ਮੋੜ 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 ਮੋੜ।
ਉੱਤਰ ਕੇ ਭੱਜ ਲੈ ਮਿੱਤਰਾ ਮੋੜ ਛੇਤੀ, ਉੱਤਰ ਕੇ ਭੱਜ ਲੈ।
ਹੈ, ਖੜਦੇ ਖੜਦੇ ਮੋੜ।
ਹੈਂ?
ਨਹੀਂ, ਉਹ ਸਿੱਧਾ ਸਿੱਧਾ ਬਾੜ, ਸਿੱਧਾ ਬਾੜ, ਸਿੱਧਾ ਬਾੜ ਦੇ, ਸਿੱਧਾ ਯਾਰ, ਸਿੱਧਾ ਬਾੜ ਦੇ ਨਾ ਯਾਰ ਗੁੱਸਾ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ। ਹੁਣ ਟਰੈਕਟਰ ਮੂਹਰੇ ਕਰਦੇ
ਟਰੈਕਟਰ ਮੂਹਰੇ ਕਰਦੇ ਬਾਈ।
ਟਰੈਕਟਰ ਮੂਹਰੇ ਕਰਾਈ ਜਾਂਦੇ ਆ।
ਭੈਣ ਚੋਦ।
ਕਹਿੰਦੇ ਚੋਰ ਆ, ਮੂਹਰੇ ਕਰਦੇ।
ਖਿੱਚ ਖਿੱਚ ਖਿੱਚ। ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਭੈਣ ਮੋੜ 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 ਮੋੜ।
ਉੱਤਰ ਕੇ ਭੱਜ ਲੈ ਮਿੱਤਰਾ ਮੋੜ ਛੇਤੀ, ਉੱਤਰ ਕੇ ਭੱਜ ਲੈ।
ਹੈ, ਖੜਦੇ ਖੜਦੇ ਮੋੜ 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 ਮੋੜ।
ਇਧਰ ਉੱਤਰ ਕੇ ਭੱਜ ਲਿਆ, ਆ ਗਿਆ ਟੱਕੀ।
ਖੜ ਖੜ ਮੋੜ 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 ਮੋੜ।
ਆ ਆ ਗਿਆ ਉੱਤੇ।
ਬੀਚ ਬਾੜ ਲਈ। ਮੋੜ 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 ਭੈਣ ਦਾ ਯਾਰ।
ਬਾਈ ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ
ਓ ਮੋੜ ਲਾ।
ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੈਂ ਗੱਡੀ ਵਿੱਚ ਉੱਤੇ।
ਉਹ ਰੇਡੀਓ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਆ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ਲੁਧਿਆਣਾ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਗਲਤ ਕਰਦੇ ਸੀ?
ਕਿਉਂ ਕਾਹਦੇ ਲਈ ਦੱਸੋ?
ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਅਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਉਹ ਲੋਕ ਆ ਰੇਡੀਓ
ਔਰ
ਪਾਤਾ ਗੱਡੀਆਂ ਲੰਘ ਜੇ।
ਨੂੰ ਕਹ ਹੁਣ ਤੱਕ ਕਿੱਥੋਂ ਨੂੰ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆਈ ਫਸ ਗਈ ਇਹਦੀ।
ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ? ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ ਤੇ ਬੋਲ ਕੇ ਆਏ ਆਪਾਂ ਉੱਤੇ, ਕਿਹੜਾ ਪਿੰਡ ਤੋਂ ਲੁਧਿਆਣੇ ਦੇ ਉਹਦੇ ਉਰਲੇ ਪਾਸੇ, ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਪਤਾ ਨਹੀਂ ਕਿਹੜਾ ਭੈਣ ਚੋ ਉਹ ਟਰੈਕਟਰ ਚੱਲੇ ਮਰਵਾਦਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਟੀਕਾ ਟਾਕੀ ਪੱਟੀ ਜਾਊ, ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ
ਟਾਕੀ ਪੱਟੀ ਜਾਂਦੇ ਆ,
ਪੱਟ ਦਿੰਦੇ ਪੱਟ ਦਿੰਦੇ, ਕੋਈ ਨਹੀਂ।
ਦੇਣ। ਆਹ ਦੇਖ ਲਓ ਇਹਨਾਂ ਦਾ ਬੱਚੜਾਂ ਦਾ ਹਾਲ ਓਏ, ਬੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਮਾਰੀ, ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ
ਪਿੱਛੇ ਕਿਹੜੀ ਗੱਡੀ
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਇੱਕ ਵਿੱਚ ਮਾਰੀ ਮਾਰੋ ਬੈਂਪਰ ਚ,
ਮੂਹਰੇ ਮੁੜਦੀ ਨਹੀਂ।
ਨਾ
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦੇ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਆਹ ਦੇਖ ਲਓ, ਵਿੱਚ ਫੋਨ ਦੱਬੀ ਤੁਰ ਜਾਂਦੇ ਆ, ਭੈਣ ਨਹੀਂ। ਉਹ ਖੜੇ ਆ ਲੋਕ ਭੈਣ ਗਾਲਾਂ ਮਰੇ ਨਿਕਲੇ।
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆਹ ਭੈਣ ਚ
ਹੈਂ। ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ, ਤਮਾਸ਼ਾ ਦੇਖੀ ਜਾਂਦੇ ਖੜੇ ਯਾਰ।
ਭੌਂ ਨੂੰ ਤਮਾਸ਼ੇ ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਲਾ, ਉਹ ਕੀ ਆ ਪਤਾ ਨਹੀਂ ਗੁਰਦੁਆਰਾ ਕੀ ਆ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਆਹ ਮਤਲਬ ਕੀ ਆ, ਗੁਰਦੁਆਰਾ ਕੀ ਆ ਇਹ?
ਖੜਨ ਨਹੀਂ ਹੁੰਦੇ। ਉਹ ਮੂਹਰੇ
ਖੜਨ ਨਹੀਂ ਦਿੰਦੇ ਭੈਣ
ਉਹ ਬਾਹਰ ਡਵਾਈ
ਜਾ ਕੇ ਗਾਲਾਂ
ਦੇ ਯਾਰ, ਉਹ ਖੜੀ ਨੇ, ਖੜਨ ਨਹੀਂ ਦਿੰਦੇ ਉਹ ਦੇਖੋ।
ਜਾਂਦੇ ਆ ਲੋਕਾਂ ਦੇ।
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦਿੰਦੇ? ਕਿੰਨੇ ਹੋਣੇ ਆ ਪੁਲਿਸ ਵਾਲੇ? ਪੰਜਾਹ ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ? ਭੈਣ ਚੋ। ਤੇਰੇ ਵਾਲਾ ਫੋਨ ਚੱਲਦਾ, ਤੈਨੂੰ ਫੋਨ ਲਾ ਨਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣਗੇ ਬਾਈ, ਉਹ ਕਹਿੰਦਾ ਸ਼ੀਸ਼ਾ ਭੰਨਣਗੇ।
ਕੋਈ ਨਹੀਂ, ਕੋਈ ਨਹੀਂ, ਭੰਨ ਦੇ ਯਾਰ, ਭੰਨ ਦੇ। ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ, ਭੰਨ ਦੋ।
ਆਹ ਆਹ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚ ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤ ਗੋ, ਉਹ ਲਾਹਨਤ ਗੋ ਲੋਕੋ, ਉਹ ਤੁਹਾਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।